ਸਤਿ ਸ੍ਰੀ ਅਕਾਲ ਜੀ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਭਾਈ ਸਾਰੀ ਸੰਗਤ ਨੂੰ ਵਧਾਈਆਂ। ਬਾਕੀ ਆਪਾਂ ਲੱਗੇ ਵੀ ਜਵੀ ਨੂੰ ਪਾਣੀ ਲਾਉਣ ਭਾਈ ਮੰਡ 'ਚ। ਜਵੀ ਆਪਣੀ ਕੰਮ ਦੀ ਖੜੀ ਹੈ, ਦਿਖਾਉਂਦਾ ਤੁਹਾਨੂੰ ਜਵੀ। ਜਵੀ ਟੌਪ ਦੀ ਹੈ। ਆਪਾਂ ਨੇ ਜਦੇ ਵਿੱਚੇ ਸਭ ਕੁ ਪਰਾਲੀ ਦਾ ਘਾਲਾ ਮਾਲਾ ਕਰਕੇ ਵਿੱਚੇ ਜਦੇ ਬੀਜਤੀ। ਪੰਜ ਟੋਟੇ ਪਾਏ ਤੇ ਡਾਏ ਦੇ। ਬਾਕੀ ਯੂਰੀਆ ਕਹਿੰਦੇ ਪਹਿਲਾਂ ਸੁੱਟ ਦੋ ਪਾਣੀ ਤੇ, ਮਖਾਂ ਪਹਿਲਾਂ ਕੋਈ ਫਾਇਦਾ ਨਹੀਂ ਯੂਰੀਆ ਸੁੱਟੇ ਦਾ, ਪਹਿਲਾਂ ਕੋਈ ਫਾਇਦਾ ਨਹੀਂ, ਬਾਅਦ ਮੇਂ ਹੀ ਠੀਕ ਹੈ। ਬਾਅਦ ਮੇਂ ਸਾਲੇ ਪੰਜ ਦੀ ਬਜਾਏ ਛੇ ਸੁੱਟਦੇ ਜਾਂ ਸੱਤ ਸੁੱਟਦੇ, ਉਹਨਾਂ ਨੇ ਕੰਮ ਜ਼ਿਆਦਾ ਕਰਨਾ ਹੈ। ਪਾਣੀ ਤੇ ਤਾਂ ਇੱਕ ਵਾਰੀ ਦਬਣੀ ਓ ਦਬਣੀ ਆ, ਵੈਸੇ ਦਬਦੀ ਨਹੀਂ ਹੈਗੀ, ਠੀਕ ਹੀ ਹੈ। ਲਾਈਟ ਆਏ ਆ 5 ਕਿੱਲੇ ਆ, 5, 6, 7 ਦਿਨ ਲੱਗ ਗਏ ਭਰਨੇ ਨੂੰ, ਸਮਝ ਲਓ ਤੁਸੀਂ। 7 ਦਿਨ ਬਾਅਦ ਵੀ ਪਾਣੀ ਸਿਰੇ ਹੀ ਲੱਗਿਆ, ਇੱਕ ਦਿਨ ਹੋਰ ਲੱਗੂਗਾ ਜਾਂ 5 ਕਿੱਲਿਆਂ ਨੂੰ। ਬਾਕੀ ਲਾਈਟ ਵੀ ਹਿਸਾਬ ਦੀ ਆਉਂਦੀ, ਇੱਕ ਕਿਆਰੀ ਭਰਦਾ ਰੋਜ਼। ਬਾਕੀ ਬਿਜਾਈ ਚੱਲਦੀ ਬਾਈ ਪੂਰੀ, ਫੁੱਲ ਬਟਾ ਫੁੱਲ ਦਿਖਾਉਂਦਾ ਤੁਹਾਨੂੰ। ਹੁਣ ਇੱਥੇ ਬੰਦਾ ਕਿਆ ਕਰੂਗਾ, ਤੇੜ ਥੱਲੇ ਆ ਲਿਫਾਫੇ ਦੇ, ਪਤਾ ਹੀ ਨਹੀਂ ਲੱਗਦਾ ਸਾਲਾ ਕਿੱਥੇ ਆ, ਚੂਹੇ ਦੀ ਖੱਡ ਦਾ ਨਹੀਂ ਪਤਾ ਲੱਗਦਾ ਉਰੇ, ਪੈਰ ਮਾਰਨੇ ਜੋਗੇ ਨੇ ਕੁਝ ਹੋਵੇ ਨਾ ਵਿੱਚ। ਲੈ, ਜਵੀ ਕੰਮ ਦੀ ਖੜੀ ਬਾਈ ਸਾਰੀ ਉਹ। 5 ਕਿੱਲੇ ਜਵੀ ਦੇ ਆਪਣੇ ਉਰੇ, ਪੰਜੇ ਐਨ ਟੌਪ ਦੇ ਖੜੇ ਆ, ਖਸਖਾਸੀ ਹੋ ਗਈ ਆ ਪਾਣੀ ਦੇ। ਹੁਣ ਇਹਨੇ ਬੂਸਰਨਾ ਜਾਂ ਰੇਹ ਕਰਨਾ ਇਹਦੇ ਚ, ਗਿੱਟ ਗਿੱਟ ਦੇ ਉੱਪਰ ਹੋ ਗਈ, ਗਿੱਟ ਗਿੱਟ ਦੇ ਉੱਪਰ ਹੈ। ਬਿਜਾਈ ਬਹੁਤ ਚੱਲਦੀ, ਮਾਰੋ ਮਾਰ ਚੱਲਦੀ ਆ ਹੁਣ। ਸਾਹ ਬੀਜੋਗੇ ਕੋਈ ਹੋ ਰਹਿਣਾ ਜਿਹਦੇ ਪਰਾਲੀ ਨਹੀਂ ਚੱਕ ਹੋਈ। ਜਿੱਕਣਾ ਆਹ ਪਰਾਲੀ ਰੌਣੀ ਕਰੇ ਵੀ ਕਿਸੇ ਨੇ ਰੌਣੀ ਕਰਦੇ, ਗਿੱਲ ਤਾਂ ਬਹੁਤ ਤੀ ਉਰੇ। ਗਿੱਲ ਬਥੇਰੀ ਦੀ, ਪਰ ਰੌਣੀ ਵੀ ਕਰਨ ਲੱਗੇ ਵੀ ਲੋਕ ਵਿੱਚ। ਹੁਣ ਰੌਣੀ ਬੱਤ ਨਹੀਂ ਆਉਣੀ ਸੀ ਡਾਕਰ ਜ਼ਮੀਨ 'ਚ, ਹੋਰ ਕੁਝ ਨਹੀਂ ਹੈਗਾ। ਮੋਟਰ ਚੱਲਦੀ ਆ ਭਾਈ। ਬਾਕੀ ਤੁਹਾਨੂੰ ਉੱਧਰ ਵੀ ਦਿਖਾਉਂਦੇ, ਕਣਕ ਬੀਜੀ ਆ, ਉੱਧਰ ਵੀ ਸਪਰੇਅ ਕਰਦੇ ਅੱਜ। ਉੱਥੇ ਟਰੈਕਟਰ ਛੱਡਿਆ ਪਿਆ ਹੈ, ਹੁਣ ਟੈਂਕੀ ਭਰ ਕੇ ਆਉਣੀ ਪਾਣੀ ਦੀ, ਜੇ ਘਟ ਗਿਆ ਉਹਦਾ। ਨਹੀਂ, 1000 ਲੀਟਰ ਭਰ ਕੇ ਲਿਆਇਆ ਤਾ ਮੈਂ। ਬਾਕੀ ਦਿਖਾਉਂਦੇ ਤੁਹਾਨੂੰ ਭਾਈ। ਲੈ ਭਾਈ, ਸਪਰੇਅ ਕਰਨ ਆਏ ਵੇ ਉਰੇ। ਮੰਡ ਮਾ ਜਿਹੜੀ ਆਪਾਂ ਨੇ ਕਣਕ ਬੀਜੀ ਤੀ ਉਹਦੇ ਉੱਪਰ, ਉਹ ਦੂਆ ਤਾਂ ਮਿਲਿਆ ਨਹੀਂ ਕੀੜਾ ਜਿਹਾ ਜਿਹੜਾ ਕਰਦਾ। ਇੱਧਰ ਫਿਰ ਆਪਾਂ ਨੂੰ ਮਿੱਠੂ ਲਿਆਂਦਾ, ਟੈਂਕੀ ਭਰ ਲੈਂਦੀ ਪਾਣੀ ਦੀ ਘਰ ਤੇ, ਜੇ ਮਾੜਾ ਮੋਟਾ ਘਟ ਗਿਆ ਲਾਈਟ ਆ ਗਈ। ਅੱਜ ਆਪਾਂ ਨੇ ਸਾਰੀ ਕਰ ਦੇਣੀ ਉਰੇ। ਉਹ ਜਿੱਥੇ ਤਾਈਂ ਬੀਜੀ ਵੀ ਆ, ਉਹ ਸਿਰੇ ਥਾਈਂ। ਉਹ ਵੱਟ, ਉਹ ਬੰਨ ਆ ਉੱਥੇ ਤੇ ਆ ਇਹ ਘੁਮਾ ਕੇ ਇਹ ਇੱਥੇ ਆ ਜਾਣਾ ਸ਼ੈੱਡ ਕੋਲ ਆਏ। ਲੱਗਾ ਮਿੱਠੂ ਕਰਨ, ਕਹਿੰਦਾ ਮੈਂ ਕਰ ਦਿੰਦਾ, ਵੀਰ ਦਾ ਗੰਨਾ ਤਾਂ ਕਹਿੰਦਾ ਮੈਂ ਕਰ ਦਿੰਦਾ ਸਪਰੇਅ। ਵਿੜਿਆ ਪਿਆ ਹੁਣ। ਪੰਪੇ ਬਹੁਤ ਲੱਗਣੇ, ਮੈਂ ਕਹਿੰਦਾ 8-9 ਕਿੱਲੇ ਤੇ ਲੱਗੀ ਜਾਣੇ। 8-9 ਪੰਪ ਕਿੱਲੇ ਦੇ ਲੱਗਣੇ ਐ। 8-9 ਲੱਗ ਜਾਣੇ ਭਾਈ। ਇਹ ਤਾਂ ਕਹਿੰਦਾ ਸੱਤ ਲੱਗੂਗੇ, ਮੈਂ ਕਿਹਾ ਸਵਾਰ ਕੇ ਕਰਦੇ, ਵੱਧੇ ਲੱਗ ਜਾਣਦੇ ਹੁਣ। ਇੱਕ ਵਾਰੀ ਪੰਪ ਜਾ ਕੇ ਇੱਕ ਵਾਰੀ ਮੁੜਦਾ, ਦੂਈ ਨਿਊਜ਼ਲ ਕਸੀ ਵੀ ਇਹਨੂੰ ਸਿੱਧੀ ਆਮ ਪੰਪ ਵਾਲੀ, ਆਮ ਪੰਪ ਵਾਲੀ ਲੱਗੀ ਕਸੀ ਵੀ ਹੈ। ਉਹ ਚਲੇਗਾ ਬੰਨ ਭਾਈ ਗਾਹਾਂ ਸਤਲੁਜ ਦਰਿਆ ਦਾ। ਆ ਆ ਗਿਆ, ਸਾਰਾ ਹੀ ਸਤਲੁਜ ਦਾ ਬੰਨ ਆ।
ਇੱਥੇ ਸਾਹਮਣੇ ਟੱਪ ਜੋ ਆਹ ਗਾਹਾਂ ਸਿੱਧਾ, ਉਹ ਬੰਨ ਟੱਪ ਕੇ ਗਾਹਾਂ ਦਰਿਆ, ਦਰਿਆ ਦੇ ਗਾਹਾਂ ਬਲਾਚੌਰ ਸਿੱਧਾ। ਦੋ ਦਿਨ ਮਾ ਸਾਰੀ ਉਹ ਬਾਈ ਖਿੱਚਤੀ ਲੋਕਾਂ ਨੇ, ਦੇਖ ਲੈ ਝੁੰਡੇ ਝਾਂਡੇ ਚੱਕ ਤੇ ਫੱਟੇ। ਜਿੱਥੇ ਮਰਜ਼ੀ ਦੇਖ ਲੈ ਟਰੈਕਟਰ ਚੱਲਦੇ ਦਾ ਚੱਲਦਾ ਸੁਪਰ ਸੀਡਰ ਨੂੰ। ਇੱਕ ਆਹ ਚੱਲਦਾ ਹੈ, ਇੱਕ ਉਹ ਪਰਾਂ ਚੱਲਦਾ ਜਿੱਥੇ ਮੈਂ ਪਾਣੀ ਲਾਉਂਦਾ ਤਾਂ ਉੱਥੇ ਚੱਲਦਾ ਤਾ। ਇੱਕ ਇੱਧਰ ਮੇਰੇ ਪਿੱਠ ਇੱਧਰ ਚੱਲਦਾ ਪੋਲਟਰੀ ਫਾਰਮ ਦੇ ਪਿੱਛੇ। ਮੈਂ ਕਿਹਾ 4 ਦਿਨ ਮੈਂ ਖਿੱਚ ਦੇਣੀ ਸਾਰੀ, ਇਹ 10 ਤਰੀਕ ਸੀ ਦਾ ਕੰਮ ਖਤਮ ਹੋ ਜਾਣਾ ਬਿਜਾਈ ਦਾ ਇੱਥੇ ਸਾਡੇ ਦਾ। 10 ਦਿਨ ਚ ਹੋ ਜਾਊਗਾ ਖਤਮ ਭਾਈ। ਆ ਜਾ, ਆ ਜਾ, ਆ ਜਾ। ਦੱਸ ਕਿੰਨੇ ਪੰਪ ਆ, ਪਾਣੀ ਭਰਨਾ ਪਊਗਾ ਕਿ ਨਹੀਂ? ਆ ਜਾ ਹੁਣ ਗਾਹਾਂ ਨੂੰ। ਇਹ ਦੂਈ ਨੂੰ ਲਾਈ ਵੀ ਕੱਟ ਵਾਲੀ, ਉਹਦੇ ਨਾਲ ਕਰਦਾ ਐਨ ਵਾਰ ਕੇ ਕਰਦਾ। ਮਾਂ ਚ ਜਗ੍ਹਾ ਰਹਿ ਗਈ, ਦੇਖ ਲੈ, ਫ੍ਰੀ ਕਰਾਉਣੀ ਹੈ ਮੈਂ। ਲੱਗਿਆ ਹੋਇਆ ਹੁਣ ਮਾਰੋ ਮਾਰ, ਸਵੇਰ ਦਾ ਲੱਗਿਆ ਹੋਇਆ। ਚਾਹ ਬਹੁਤ ਪੀਂਦਾ ਇੱਕ ਤਾਂ ਇਹ। ਚਾਹ ਇਹਨੂੰ 2 ਲੀਟਰ ਦਾ ਥਰਮੋਸ ਭਰ ਕੇ ਲਿਆਂਦਾ, 2 ਲੀਟਰ ਦਾ ਥਰਮੋਸ ਪੀ ਜਾਂਦਾ ਇਹ। ਘੜੀ ਕੁ ਬਾਅਦ ਚਾਹ 10 ਪੰਪ ਲਾ ਕੇ। ਐਨ ਕਰਦਾ ਤਸੱਲੀ ਨਾਲ। ਪਾਣੀ ਬਹੁਤ ਲਾਉਂਦਾ ਹੱਥ। ਦੂਜੀ ਵਾਲੇ ਤੁਹਾਨੂੰ ਦਿਖਾਉਂਦਾ ਮੈਂ, ਬੜੇ ਕੱਟ ਵਾਲੀ ਹੈ ਇਹ, ਲੱਗਦੀ ਇੰਜਣ ਨੂੰ ਹੈ। ਇਹ ਬੜੇ ਪੰਪ ਨੂੰ ਲੱਗ ਜਾਂਦੀ ਹੈ, ਗਿੱਲਾ ਕਰਦੀ ਜਾਂਦੀ ਹੈ, ਦੇਖ ਲਓ ਲੈ। ਹੈ ਮਿੱਠੂ ਏ। ਪਾਣੀ ਬਹੁਤ ਲਾਉਂਦੀ ਹੈ। ਥੱਲੇ ਘਰ ਧਰਤੀ ਭਿਉਂਦੀ ਜਾਂਦੀ ਹੈ। ਇਹ ਨਾ ਕਿਆਰਾ ਉੱਧਰ ਤੰਗ ਹੋ ਜਾਂਦਾ ਹੈ, ਇੱਧਰ ਥੋੜਾ ਜਿਹਾ ਚੌੜਾ ਥੋੜਾ ਤਰਕੂਣਾ ਖੇਤ ਹੈ। ਉਹੀ ਕੱਢਣ ਲੱਗਿਆ ਜਿਹੜਾ ਬਚ ਗਿਆ ਮਾੜਾ ਜਿਹਾ, ਹੁਣ ਵੀ ਤਰਕੂਣਾ ਜਿਹਾ ਹੋਰ ਕੱਢ ਦਵਾਂ ਸਵਾਰ ਕੇ। ਹਾਂ। ਇਹ ਕਿਆਰਾ ਤਰਕੂਣਾ ਹੈ। ਉੱਧਰ ਜੇ ਚਾਰ ਇਕੱਠੇ ਆ ਇਹ, ਇੱਧਰ ਛੇ ਇਕੱਠੇ ਹੋ ਜਾਂਦਾ ਆ ਕੇ। ਇਹ ਵੱਟ ਆ ਗਈ ਇੱਧਰ ਪੱਕੀ ਆ, ਆਹ ਵੱਟ ਆ ਗਈ ਪੱਕੀ ਆ, ਇਹਦੇ ਕਰਕੇ ਤਰਕੂਣਾ ਹੈ। ਐ ਮਿੱਠੂ, ਮੈਂ ਬੰਦ ਕਰ ਲੇਗਾ, ਪੈਟਰੋਲ ਪੂਰਾ ਹੀ ਪੂਰਾ ਹੁਣ। ਹੁਣ ਦੇਖ ਲੈ, 7 ਕਿਲੋਮੀਟਰ ਜਾਣਾ ਪੈਣਾ ਨਹੀਂ।
हाँ। बंद कर लेता।
ਹੋਰ ਕਿਆ, ਬੰਦ ਕਰ ਲੇਗਾ ਇਹਨੂੰ। ਆਹ ਨਿਊਜ਼ਲ ਹੈ, ਦੇਖ, ਮੈਂ ਕਹਾ ਆਹ ਨਿਊਜ਼ਲ ਹੈ, ਪਾਣੀ ਬਹੁਤ ਲਾਉਂਦੀ ਬਾਈ।
हाँ।
ਇਹ ਦੂਈ ਹੈ ਕੱਟ ਵਾਲੀ, ਆਹ ਦੇਖ। ਇਹਨੂੰ ਸਾਲਾ ਬੈਂਡ ਚਾਹੀਦਾ ਮਾੜਾ ਜਿਹਾ ਨਾ, ਪਰ ਬੈਂਡ ਨੂੰ ਫਿਰ ਦੂਈ ਨਹੀਂ ਲੋਟ ਆਉਂਦੀ। ਠੀਕ ਹੈ, ਉੱਚੀ ਚੱਕਣੀ ਪੈਂਦੀ, ਆਏਂ ਆਏਂ ਉੱਚੀ ਚੱਕਣੀ ਪੈਂਦੀ ਤਾਂ ਸੈੱਟ ਆਉਂਦੀ ਹੈ। ਫਿਰ ਦਵਾਈ ਉੱਪਰ ਵੀ ਗਿਰਦੀ, ਦੇਖ ਹਾਲ ਲੈ। ਪੀਲਾ ਹੋਇਆ ਪਿਆ ਜਿਹੜਾ ਹਲਦੀ ਲਾਈ ਹੁੰਦੀ ਆ। ਚੱਲ ਨਿਬੜ ਜਾਣਾ ਕੰਮ ਆਪਣਾ 4 ਵਜੇ ਸਾਈ। ਹੈਂ? 4 ਵੱਜ ਜੂਗੇ?
हाँ, बज जाएगा।
ਡਰਾਈਵਰ ਵੀ ਟਰੈਕਟਰ ਦਾ ਇਹੀ ਹੈ, ਇਹੀ ਲਿਆਉਂਦਾ ਹੁਣ ਸਿਰੇ ਤੇ ਗਾਹਾਂ, ਉਹ ਉੱਥੇ ਤੇ ਲਈ ਆਉਂਦਾ, ਮੈਂ ਲਾਉਂਦਾ ਜਮੀ ਨੂੰ ਪਾਣੀ।
ਹੁਣ ਮੈਂ ਮੋਟਰ ਦਾ ਫਿਊਜ਼ ਲਾਤੇ ਹੈ ਮਿੱਠੂ, ਫਿਊਜ਼ ਲਾਤੇ ਜਦ ਦਾ ਆਪਣਾ ਪੰਪ ਭਰਨਾ ਹੈ, ਪੰਪ ਲਾ ਕੇ ਆਉਣਾ ਤਾਂ ਪੰਪ ਚੱਕਣਾ ਤਾਂ ਹੈ, ਪਹਿਲਾਂ ਚੱਠਾ ਭਰ ਦੇ ਨੂੰ ਮਿੱਟੀ ਪੈ ਜੇ ਕਰੂਗੀ ਉਹਦੇ।
सर जाएगा। हाँ।
ਉਰੇ ਕਿਹੜਾ ਚੱਠਾ ਬਣਾਇਆ ਵਾ ਕਾਲੇ ਨੇ, ਕੱਚਾ ਏ। ਹੋ ਬਣਾਉਣਾ ਜੱਠਾ, ਦੇਖਦੇ ਆ ਬੋਰ ਵੀ ਕਰਾਉਣਾ ਉਰੇ, ਫਿਰ ਚੱਠੇ ਦਾ ਮੌਜ ਰਹਿੰਦੀ ਹੈ, ਹੈ ਕਿ ਨਹੀਂ? ਹਾਂ ਚੱਲ ਠੀਕ ਆ, ਮੈਂ ਪਾਣੀ ਦੇਖ ਲਵਾਂ ਹੁਣ।
ਹੈਂ?
ਮੈਂ ਕਹੀਆਂ ਦੇ ਬੂਟਾ ਬਣੀ ਦਿੰਦਾ, ਡੰਡਾ ਪਤਲਾ ਵੱਢ ਕੇ ਲਿਆਏ ਆਪਾਂ, ਐਵੇਂ 10 ਕਿਲੋ ਵਜਨ ਹਲੇ।
ਫੇਰ 10 ਤੇ ਜ਼ਿਆਦਾ ਹੋਣਾ।
ਜੇ ਹੁਣ ਪੂਰਾ ਪੂਰਾ ਬੂਟਾ ਵੱਢੇ ਆਪਾਂ ਸਿਰੇ ਥਾਈ ਲਾ ਲਾ, 50 ਕਿਲੋ ਬੂਟਾ ਹੋਣਾ ਜਿਹੜਾ ਤੁਸੀਂ ਉੱਪਰ ਛੱਡ ਕੇ ਆਇਆ। ਫੇਰ 50 ਜਾਂ 40 ਦਾ ਤਾਂ ਹੋਊਗਾ, ਸੜੇ ਪੱਤੇ ਪਾ ਕੇ। ਤੇ ਹੈ ਵੀ ਕਿੰਨਾ
ਨਾਲ ਆ ਗਿਆ। ਹਾਂ, ਬੂਟਾ ਕਿਹੜਾ ਇਹ?
ਹੈ ਡੰਡਾ ਏ, ਹੁਣ ਜਿਹੜੇ ਹੁਣ ਫੜੇ ਉਹਦੇ ਤਾਂ ਕਹੇ ਪਏ ਹੋ।
ਡੰਡਾ ਹੈ ਤਾਂ।
ਚੱਲ ਦੇਖਦੇ ਆ, ਕਾਹਲੀ ਨਾ ਕਰੀਂ ਬਸ।
ਕਾਹਲੀ ਨਹੀਂ ਕਰਦੇ।
ਨਹੀਂ ਕਣਕ 'ਚ ਵਢਾਉਂਗੇ ਇਹਨੇ ਪੱਤਾ ਜਿਹੜੇ ਤੇ ਹੁਣ ਵਜਨ ਵੀ ਬਣਾਉਣਾ ਬੂਟੇ ਦਾ। ਹੁਣ ਜਾਂ ਪੱਤਾ ਝੜਨਾ ਇਹਦਾ, ਬਰਸਾਤ ਨਾਲ ਥੋੜਾ ਜਿਹਾ ਵਜਨ ਘੱਟ ਹੁੰਦਾ, ਹੁਣ ਜਾਂ ਪੱਤਾ ਝੜ ਜਾਣਾ ਫਿਰ ਵਜਨ ਵੱਧ ਜਾਂਦਾ ਇਹਦਾ।
ਅੱਛਾ। ਹਾਂ।
ਪਾਣੀ ਪੀਤਾ ਹੁੰਦਾ ਬਰਸਾਤ ਦਾ। ਅਜਾ ਸਪਰੇਅ ਨੇ ਬਹੁਤ ਦਿੱਤਾ, ਕੰਮ ਲੋਟ ਰੱਖਿਆ ਆਪਣਾ, ਹਨਾ?
ਉਹਨੇ ਹਾਂ ਸਫਾਈ ਰੱਖੀ ਆ।
ਬਹੁਤ ਲੋਟ ਰੱਖਿਆ ਉਹਨੇ। ਹਾਂ, ਨਹੀਂ ਤਾਂ ਸਾਲਾ ਜੱਜਲ ਮੱਚ ਜਾਣਾ ਤਾਂ।
ਬੂਟੇ ਦੀ ਸਫਾਈ।
ਹੁਣ ਸਫਾਈ ਕਰਨੀ ਵੀ ਸਖਾਲੀ ਆ, ਜੇ ਹੁਣ ਵੱਟਾਂ ਦੀ ਸਫਾਈ ਕਰਨੀ ਹੋਈ ਇੱਧਰ ਉੱਧਰ।
ਹਾਂ ਚਾਚਾ ਦੱਸ, ਤਾਰ ਚ ਨੂੰ ਪਾਈ ਜਾਂਦੀ ਉੱਪਰ ਤੋਂ।
ਤਾਰ ਚ ਪਾ ਇਹਨੂੰ। ਬਸ ਬੰਦ ਕੱਢਣ ਦੀ ਵੀ ਲੋੜ ਨਹੀਂ।
ਹੁਣ ਠੀਕ ਆ, ਠੀਕ ਆ।
ਹਾਂ ਠੀਕ ਆ ਹੁਣ।
ਸਿੱਧੀ ਜਿਹੀ ਹੋ ਗਈ, ਪਿੱਛੇ ਨੂੰ ਟੇਢਾ ਹੋ ਗਿਆ ਤਾਂ ਯਾਰ।
ਹੁਣ ਸੈੱਟ ਆ ਕੰਮ। ਤਾਂ ਮਿੱਟੀ ਪਾ ਦੇ, ਵੀ ਲੋੜ ਹੀ ਨਹੀਂ ਹੁਣ ਤਾਂ, ਇਹਨੇ ਹਿੱਲਣਾ ਹੀ ਨਹੀਂ। ਉਹ ਮਿੱਟੀ ਪਾ ਦੇ ਬਸ ਹੁਣ ਯਾਰ, ਮਿੱਟੀ ਪਾ ਚੱਲ ਆਏ, ਇਹਨੇ ਨਹੀਂ ਹਿੱਲਣਾ ਹੈਗਾ, ਮਾਰ ਦਿਆ ਹੁਣ ਡੰਡੇ ਨੂੰ।
ਆ ਵੀ ਵਧੀਆ ਰਿਹਾ ਜ਼ਿਆਦਾ ਟੀਨਾਂ ਜੀਆਂ ਪੈ ਗਈਆਂ ਨੇ। ਲਾਈਟ ਬਲਦੀ ਹੁੰਦੀ ਰਾਤ ਨੂੰ।
ਹੈਂ
ਆਉਂਦਾ ਹੀ ਨਹੀਂ ਮੈਂ ਸ਼ਾਮ ਨੂੰ ਇੱਧਰ ਨੂੰ, ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ।
ਬਾਲਦੀ ਬਾਕੀ ਉਹ ਬਾਲਦੀ ਇੱਕ ਲਾਈਟ
ਨਹੀਂ ਸੂਰਜ ਵਾਲੀ ਲਾ ਦੇ, ਆਪਣੇ ਆਪ ਬਲੀ ਜਾਂਦੀ ਆ, ਆਪਣੇ ਆਪ
ਨਹੀਂ,
ਸੂਰਜ ਵਾਲੀ ਵਧੀਆ ਹੈ।
ਬੁਝੀ ਜਾਂਦੀ ਆ।
ਇੱਕ ਲਾਈਟ ਤਾਂ ਸਵੇਰੇ ਯਾਰ, ਜੇ ਤੂੰ ਸ਼ਾਮ ਨੂੰ ਜਾਂਦਾ ਹੀ ਹੈ ਤੁਸੀਂ ਇੱਧਰ ਨੂੰ।
ਚੱਲਿਆ ਨਿਬੜ ਗਿਆ ਕੰਮ ਤੇਰਾ। ਤੈਨੂੰ ਕਾਂਟ ਨਹੀਂ ਆਉਂਦੀ ਜੁੱਤੀ 'ਚ? ਕਾਂਟ ਨਹੀਂ ਆਉਂਦੀ?
ਨਹੀਂ ਠੀਕ ਹੈ।
ਕਹਿੰਦਾ ਠੀਕ ਹੈ, ਤਾਂ ਠੀਕ ਹੈ, ਸੱਪ ਤੋਂ ਬੋਲੀ ਤੇ ਉਸ ਵਾਲੀ ਗਰਮੀ ਆਂਦੀ ਹੋਣੀ ਹੈ ਨਾ।
ਮੈਂ ਸਾਲੀ ਕਹੀ ਕੂਈ ਤੇ ਵੀ ਲੋਟ ਆ।
ਠੀਕ ਹੈ।
ਰਹਿੰਦਾ ਕਿੱਥੇ ਆ ਇਹ?
ਕੱਲ ਨੂੰ ਫੇਰ ਆ ਜੀ ਹੁਣ, ਕੱਲ ਦੀ ਦਿਹਾੜੀ ਹੋਰ ਲਾ ਦੇ ਇੱਕ,
ਫਾਰਮ ਮੁਰਗੀ ਵਾਲੇ ਚ।
ਠੀਕ।
ਠੀਕ ਹੈ ਨਾ?
ਕੱਲ੍ਹ ਕੀ ਕਰਾਉਣਾ?
ਕੱਲ ਨੂੰ ਡੱਕੇ ਡੁੱਕੇ ਖਾਲ ਮਾ ਖਾਲ ਮਾ ਜਿਹੜੀ ਮਿੱਟੀ ਆਈ ਵੀ ਚੱਕ ਕੇ ਪਹੀ ਮੈਂ ਸੁੱਟ ਦੂੰਗਾ, ਨਾਲੇ ਖਾਲ ਸਵਾਰ ਦੂੰਗਾ।
ਮੋਟਰ ਨੂੰ ਅੰਦਰ ਤੋਂ ਸਫਾਈ।
ਆਹੋ,
ਖਾਲ।
4 ਦਿਨ ਨੂੰ ਬੂਟੇ ਤੇ ਪਾਣੀ ਮੰਗਣ ਲੱਗ ਜਾਣਾ ਇਹਨਾਂ ਨੇ, ਹੈ ਕਿ ਨਹੀਂ?
ਮੰਗਣਾ ਹੀ ਆ ਤਾਂ।
ਫੇਰ ਨਾਲੇ ਪਾਣੀ ਲੱਗ ਜੂਗਾ, ਨਾਲੇ ਆਏ ਮੂਹਰੇ ਸਵਾਰ ਦੂੰਗਾ ਇੱਥੇ।
ਆਹ ਪਾਣੀ ਲਾ ਦਾਂਗੇ ਫਿਰ।
ਠੀਕ ਨੀ ਗੱਲ?
ਇੱਕ ਕੰਮ ਕਰਾ ਦੇ ਹੁਣ, ਭਰੀ ਪਾਈ ਪਈ ਆ, ਮੈਂ ਚੱਕ ਕੇ ਮੋਟਰਸਾਈਕਲ ਪਰ ਰੱਖਣੀ ਆ ਮੇਰੇ, ਨਹੀਂ ਮੈਨੂੰ ਕੱਪੜੇ ਬਦਲਣੇ ਪੈਣੇ।
ਹਾਂ, ਇੱਧਰ ਖਾ ਲਾਂਦੀ, ਲੈ ਜਾ ਨਾਲ, ਲੈ ਜਾ ਲੈ ਜਾ।
ਚੱਲ ਆਪਣੇ ਭਾਈ।
ਮੈਂ ਰੱਸੀ ਲਿਆਵਾਂ ਇੱਕ, ਰੱਸੀ ਨਹੀਂ ਹੈ।
ਚੱਲ ਚੱਲ। ਹੈਂ ਆ ਲਿਆ ਤਾਰ,
ਨਹੀਂ ਨਹੀਂ,
ਉਹ ਰੱਸੀ ਅੰਦਰ ਪਈ ਆ, ਦੇਖ ਇੱਕ ਦੇਖੀ।
ਤਾਰ ਪਈ ਆ।
ਰੱਸੀ ਦੀ ਚੱਲ ਹੁਣ ਅਸੀਂ ਬਿਨਾਂ ਰੱਸੀ ਦੇ ਲੈ ਜਾਣੀ ਹੁਣ ਦੇਖੋ।
ਹੈਂ
ਬਸ ਅਸੀਂ ਬਿਨਾਂ ਰੱਸੀ ਦੇ ਲੈ ਜਾਣੀ। ਆ ਜਾਓ ਫਿਰ। ਕਿੱਥੇ ਆਪਣੀ ਇਹਦਾ ਤਾਂ ਤਕੜਾ ਬਾਜ ਰਹਿ ਗਿਆ ਵੀ ਭਰੀ ਭਾਰੀ ਆ, ਉਹ ਦੇਖੋ ਗਿਟਿਆ ਜਿਹਾ ਖੜਾ।
ਮਾੜਾ ਕਿਹੜੇ ਮਾੜਾ ਬਿਨਾਂ ਰੇਹ ਤੇ ਦੂਆ ਏ ਰੇਹ ਦੇ ਬਗੈਰ ਵਾਲਾ ਸਾਲਾ।
ਆਰਗੈਨਿਕ।
ਹਾਂ,
ਇਹ ਤੇ ਕਹੇ ਨਹੀਂ ਆਉਣਾ ਤਾਂ ਹੀ ਕਹਿੰਦਾ ਦੂਜਾ।
ਉਹ ਆ ਦੂਆ।
ਆਹ ਦੂਆ ਸਾਲਾ। ਠੀਕ ਹੈ ਗੱਲ, ਚਲੋ ਠੀਕ ਹੈ ਭਾਈ।
ਆ ਜਾ ਆ ਜਾ।
ਚੱਲ
ਰਾਤੀ ਆਪਣੀ ਆ ਇਹ ਤੇਰੀ ਹੈ ਤੇ।
ਫੜੋ ਤਾਰ ਮੇਰੀ ਰਾਤੀਆਂ ਇਹ ਦੋਏ।
ਹੂੰ।
ਮੈਂ ਗਿੱਲਾ ਇੱਧਰ
ਪਰਾਂ ਸਾਲਾ ਸੁੱਕਾ ਹੈ।
ਪਰਾਂ ਤਾਂ ਤੈਨੂੰ ਕਿਹਾ ਨਹੀਂ, ਤੈਨੂੰ ਪਰਾਂ ਸੁੱਕਾ ਲੱਗ ਜਾਣਾ ਵੀ ਸਿਰੇ ਜਾ ਕੇ ਦੇਖ, ਉਰੇ ਸਾਰਾ ਪਾਣੀ ਇੱਥੇ ਖੜਤਾ ਆ ਕੇ। ਹੋ
ਆਹ ਬੱਟਾ ਦੋ ਪਾਈਆਂ ਵੀ ਦੇ ਨਾ ਆਪਾਂ ਨੇ ਇੱਧਰ।
ਇੱਥੇ ਗਿੱਲਾ ਹੈ। ਇਹ ਪਰਸੋਂ ਤੋਂ ਹੀ ਬੱਤ ਆਉਣਾ, ਪਰਸੋਂ ਚੌਥੇ ਤੋਂ।
ਉਹ ਸੋਮਵਾਰ ਮੰਗਲਵਾਰ ਤੱਕ।
ਹਾਂ, ਫੇਰ ਬੱਤ ਆ ਜਾਣਾ ਇਹਨੇ। ਇਹਦੇ ਮੈਂ ਦੇ ਕੇ ਨਾ ਇੱਕ ਨੇ ਛਿੱਟਾ ਪੱਤਿਆਂ 'ਚ, ਮੈਂ ਇੱਕ ਨੇ ਸੁਪਰ ਸੀਡਰ ਦਾ ਪਾ ਦੇਣਾ ਨਾ ਰੂਟਾਵੀਟਰ ਨਾਲ ਬਸ।
ਹੂੰ ਹੂੰ। ਰੋਟਾਵੇਟਰ ਨਾਲ ਨਹੀਂ ਸੱਚੇ ਸੁਪਰ ਸੀਡਰ ਪਰ ਸਾਲਾ 1 2।
ਉਹ ਯਾਰ ਇਹ ਪਤਾ ਕਿਆ ਚੱਕਰ ਹੈ, ਹੁਣ ਇੱਥੇ ਨਹੀਂ ਆ ਗਈ, ਤੁਸੀਂ ਮੰਨਣਾ ਨਹੀਂ, 8 ਫੁੱਟ 8 ਫੁੱਟ ਉਰੇ ਨਹੀਂ ਆ ਗਈ, ਇੱਧਰ ਉਹਨੇ ਇੱਥੇ ਨਹੀਂ ਆ ਜਾਣਾ, ਵਿਚਾਲੇ ਰਹਿ ਜਾਣੀ।
ਹਾਂ ਹਾਂ, ਵਿਚਾਲੇ ਰਹਿ ਜਾਣੀ।
ਜੇ ਹੁਣ ਡਬਲ ਡਬਲ ਘਮਾਉਂਗੇ ਬੀਜ ਦੁੱਗਣਾ ਪੈ ਜਾਂਦਾ, ਸਮਝਿਆ ਗੱਲ?
ਹੂੰ।
ਛਿੱਟਾ ਠੀਕ ਹੈ ਜਾਂ ਗਿੱਲ ਪੂਰੀ ਹੈ, ਛਿੱਟਾ ਮਾੜਾ ਪਪੂਲਰ ਬਸ ਛਿੱਟਾ ਹੀ ਚਾਹੀਦਾ।
ਹਾਂ, ਆਹ ਉਹ ਤਾਂ ਫਿਰ ਇਹਦੇ ਵਿੱਚ ਵੀ ਦਾਣਾ ਗਿਰ ਜਾਣਾ, ਮਿੱਟੀ ਚੜਾ ਦੂੰਗਾ ਜਿੰਦੇ ਨਾਲ, ਜਿੰਦੇ ਨਾਲ।
ਉੱਕਣੇ ਫੇਰ ਮਾਰ ਦੇਵੇ ਐਂ ਬਸ। ਹਾਂ, ਇਹ ਹੁਣ ਨਾ ਜੰਮਿਆ ਪਾਣੀ ਲੱਗੇ ਜੰਮੇ ਹੋਊਗੀ, ਵੱਟ ਤਾਂ ਇਕੱਠੀ ਹੋ ਜਾਂਦੀ ਹੈ।
ਹੂੰ, ਇਹ ਤਾਂ ਹੈ।
ਹੋ ਛਿੱਟਾ ਲੋਟ ਹੈ। ਆਹ ਤਾਂ ਠੀਕ ਆ, ਉਹ ਕਰ ਜਿਹੜੇ ਮਿੱਟੀ ਚੱਕੀ ਉਹ ਕਿੱਕਣਾ
ਉਹ ਬਸ ਪਰਲੇ ਦਾ ਠੀਕ ਆ, ਵਿਚਾਲੇ ਵਾਲਾ ਹੀ ਹੋਊਗਾ ਥੋੜਾ ਜਿਹਾ ਗਿੱਲਾ
ਪੈਰ ਕਰ ਦੇ, ਹੋ ਜਾਣਾ 2 ਦਿਨ ਮਖਾ ਇੱਥੇ 2 ਦਿਨ ਸੈੱਟ ਹੋ ਜੂ।
ਆ। ਦੋ ਕੁ ਦਿਨ ਦੀ ਧੁੱਪ, ਦੋ ਕੁ ਦਿਨ ਚ ਹੋ ਜਾਣਾ।
ਨਹੀਂ ਹੋਰ ਕੰਮ ਕਰੂੰਗੇ, ਪਹਿਲਾਂ ਪਾੜ ਪਾੜ ਮਾਰ ਲੂੰਗੇ ਫਟਾਫਟ ਤੇਜ਼ ਕਰਕੇ ਰੂਟਾਵੀਟਰ ਦੀ, ਉਹਦੇ ਭਾਵੇਂ ਛਿੱਟਾ ਵੀ ਦਿਖੂਗਾ ਵੀ ਕਿੱਥੇ ਦੀ ਦਾਣਾ ਗਿਰਿਆ।
ਹੂੰ, ਠੀਕ ਆ। ਹਾਂ ਹਾਂ,
ਹੁਣ ਤਾਂ ਦਾਣੇ ਦੇ ਨਹੀਂ ਪਤਾ ਲੱਗਣਾ ਪੱਤਿਆਂ 'ਚ ਕਿੱਥੇ ਦੀ ਗਿਰਿਆ ਹੈ।
ਇਹ ਵੀ ਆ। ਆ ਇੱਕ ਫਾਂਟ ਮਾਰ ਦੂੰਗੇ।
ਪਾੜ ਪਾੜ ਮਾਰ ਦੇਣਾ ਪਹਿਲਾਂ, ਦੂਈ ਵਾਰ ਵੀ ਪਾੜੇ ਵੱਜਦੀ ਹੁੰਦੀ ਇਹਨੂੰ, ਇਹਨੇ ਕਿਹੜੇ ਰਹਿਣਾ ਵਾ ਦਾਣੇ ਕਰਨੇ ਆ, ਛਿੱਟਾ ਦੇ ਕੇ ਵੀ ਇਹਦੀ ਪਾੜ ਆ ਬਸ।
ਹੂੰ ਹੂੰ,
ਜੇ ਦੂਈ ਵਾਰ ਪਾਉਂਗੇ ਤਾਂ ਦਾਣੇ ਉੱਪਰ ਆ ਜਾਂਦੇ ਆ ਫਿਰ, ਸਮਝਿਆ ਗੱਲ?
ਠੀਕ ਆ।
ਪਾੜੇ ਪੈਣੀ ਆ, ਪਾੜ ਪਾਈ ਵੀ ਬਹੁਤ ਹੈ। ਉਹ ਤਾਂ ਨਹੀਂ ਬਹੁਤ ਸਹੀ ਇਹਨੂੰ ਤਾਂ ਇੱਧਰ ਵੀ ਪਾਣੀ ਬਹੁਤ ਟਾਈਮ ਖੜਾ ਰਿਹਾ ਭਰ ਕੇ।
ਉਹ ਕਿਆਰਾ ਹੈ ਬਸ ਵਿਚਾਲੇ ਵਾਲਾ ਮਾੜਾ ਜਿਹਾ ਹੁੰਦਾ, ਪਰਲੇ ਦਾ ਓਕੇ ਹੀ ਆ, ਪਰਾਂ ਤੋਂ ਧੁੱਪ ਪੈਂਦੀ ਆ ਪੂਰੀ।
ਹੈਂ, ਉਹ ਇੱਧਰ ਧੁੱਪ ਪੈਂਦੀ, ਉੱਧਰ ਧੁੱਪ ਵੀ ਨਹੀਂ ਪੈਂਦੀ ਭਾਈ, ਇੱਧਰ ਆਹ ਧੁੱਪ ਪੈਂਦੀ ਐ।
ਹਾਂ, ਉਧਰ ਧੁੱਪ ਨਹੀਂ ਨਾ ਪੈਂਦੀ, ਇੱਧਰ ਧੁੱਪ ਪੈਂਦੀ ਆ।
ਹੁਣ ਇੱਥੇ ਹੀ ਧੁੱਪ ਆ, ਦੇਖ ਲੈ ਹੁਣ ਤੁਸੀਂ ਉਰੇ ਸਹੀ, ਉੱਧਰ ਸ਼ਾਮਾਂ ਹੀ ਰਹਿੰਦੀ, ਜਦ ਮਰਜ਼ੀ ਦੇਖ ਲੈ, ਤਾਂ ਹੀ ਉੱਧਰ ਨਰਮ ਹੈ, ਹੈਨਾ, ਤਾਂ ਹੀ ਨਰਮ ਆ ਉੱਧਰ।
ਹੂੰ, ਉਧਰ ਛਾਵਾਂ। ਹੂੰ, ਸਹੀ ਆ।
ਚੱਲ ਹੁਣ ਦੇਖ ਲੈ, ਪਰਸੋਂ ਨੂੰ ਦੇਖ ਲੈਂਦੇ ਆ, ਕੱਲ੍ਹ ਨੂੰ ਨਗਰ ਕੀਰਤਨ ਹੈ, ਪਰਸੋਂ ਨੂੰ ਦੇਖ ਲੈਂਦੇ ਆ, ਪਰਸੋਂ ਨੂੰ ਕੱਢ ਦਿੰਦੇ ਇਹਨੂੰ ਰੂਟਾਵੀਟਰ ਨਾਲ। ਇੱਕ ਕ੍ਰਾਸ ਟੁੱਟਿਆ ਵਾ, ਕ੍ਰਾਸ ਪਾਉਣਾ ਉਹਦਾ।
ਐਂ ਕਰੂੰਗੇ ਫਿਰ, ਜਾਂ ਤਾਂ ਸਵੇਰੇ ਸਾਜਰੇ ਛਿੱਟਾ ਦੇ ਦੂੰਗਾ ਮੈਂ, ਤੇਰੇ ਨਾਲ ਦਵਾ ਦੂੰਗਾ, ਫਿਰ ਮੈਂ ਕੰਮ ਨੂੰ ਚੱਲ ਜਾਣਾ।
ਕਦ ਕਦ
ਪਰਸੋਂ ਨੂੰ, ਚੌਥੇ ਨੂੰ, ਜਦ ਵੀ ਬੀਜਣੀ ਹੋਈ।
ਕੱਲ੍ਹ ਨੂੰ ਕਿਆ ਦਿਨ ਹੈ
ਕੱਲ੍ਹ ਨੂੰ ਤਾਂ ਐਤਵਾਰ ਹੈ, ਕੱਲ੍ਹ ਨੂੰ ਮੈਨੂੰ ਛੁੱਟੀ ਤੀ ਕੱਲ੍ਹ ਨੂੰ।
ਫਿਰ, ਤਾਂ ਆ ਕੇ ਸ਼ਾਮ ਨੂੰ ਛੁੱਟਾ ਦੇ ਦੂੰਗੇ ਕੱਲ੍ਹ ਨੂੰ।
ਹਾਂ, ਫਿਰ ਕੱਲ੍ਹ ਨੂੰ ਸ਼ਾਮ ਨੂੰ ਦੇ ਦੂੰਗੇ। ਹਾਂ, ਛਿੱਟੇ ਦਾ ਕੀ ਆ
ਤੇ ਸਾਲਾ ਬਾਹੁਣਾ ਇਹ ਪੰਗਾ ਇੱਕ ਥੋੜ੍ਹਾ ਆ।
ਫਿਰ, ਪਰਸੋਂ ਨੂੰ ਸਹੀ।
ਪਰਸੋਂ ਨੂੰ ਇਸ ਟਾਈਮ ਤਾਂ ਆਈ ਜਾਂਦੇ ਯਾਰ, ਇਹ ਟਾਈਮ ਤੇ ਬੀਜ ਹੋ ਜਾਣੀ, ਠੀਕ ਨਹੀਂ ਗੱਲ?
ਆਹੋ, ਆਹ ਟਾਈਮ ਬਾ ਠੀਕ ਆ। ਹੂੰ,
ਕੱਲ੍ਹ ਨੂੰ ਅੱਜ ਬਾਹਰ ਹੈ, ਕੱਲ੍ਹ ਨੂੰ ਅੱਜ ਬਾਹਰ ਹੈ।
ਅੱਜ ਬਾਹਰ ਆ, ਮੈਂ ਤਾਂ ਹੀ ਤਾਂ ਸਾਜਰੇ ਆ ਗਿਆ ਤਾ ਅੱਜ।
ਹੁਣ ਟਾਈਮ ਹੀ ਨਹੀਂ ਹੈਗਾ, ਹੁਣ ਪੱਟਾਂ ਵੀ ਨਹੀਂ ਪਈਆਂ ਸਭ।
ਆ ਪਰ ਉਹ ਵੀ ਥੋੜਾ ਜਿਹਾ ਗਿੱਲਾ ਵੀ ਆ।
ਨਾਲੇ ਉਹਦਾ ਕ੍ਰਾਸ ਟੁੱਟਿਆ ਵਾ, ਕ੍ਰਾਸ ਪਾਉਣਾ ਪੈਣਾ ਬਾਈ।
ਹੂੰ।
ਰੂਟਾਵੀਟਰ ਦਾ ਕ੍ਰਾਸ ਟੁੱਟਿਆ ਹੋਇਆ।
ਓਕੇ।
ਹੁਣ ਕੱਲ੍ਹ ਨੂੰ ਐਤਵਾਰ ਆ, ਐਤਵਾਰ ਨੂੰ ਦੁਕਾਨਾਂ ਖੁੱਲੀਆਂ ਹੁੰਦੀਆਂ, ਸਪੇਅਰ ਪਾਰਟ ਤੇ ਖੁੱਲੀ ਹੁੰਦੀਆਂ।
ਖੁੱਲੀ ਹੁੰਦੀ ਆ, ਉਹਨਾਂ ਨੂੰ ਵੀ ਪਤਾ ਸੀਜ਼ਨ ਆ।
ਅਮਨਦੀਪ ਕਿੱਥੇ ਆ?
ਘਰੇ ਆ।
ਉਹ ਵੀ ਆ ਗਿਆ।
ਹੂੰ।
ਨਹੀਂ ਤਾਂ ਮੰਗਾ ਲੈਣਾ ਤਾਂ ਹੁਣ।
ਆ ਗਏ ਅਸੀਂ ਦੋਹੇ ਆ ਗਏ ਅੱਜ।
ਹੁਣ ਤੀਜਾ ਬੰਦਾ ਕਿਹੜਾ ਆਉਣੇ ਵਾਲਾ ਹੈ? ਹੁਣ ਬੰਦਾ ਕੋਈ ਨਹੀਂ ਆਉਣੇ ਵਾਲਾ ਉੱਥੇ ਰੋਪੜ ਤੇ, ਹਨਾ?
ਕੱਲ੍ਹ ਨੂੰ ਲਿਆਉਂਗੇ ਜਾ ਕੇ।
ਕੱਲ੍ਹ ਨੂੰ ਲਿਆਉਂਗਾ ਨਹੀਂ ਤਾਂ ਦੁਕਾਨ ਤਾਂ ਖੁੱਲ੍ਹਾ ਹੀ ਹੁੰਦਾ।
ਜੇ ਮੈਂ ਸ਼ਾਮ ਨੂੰ ਗਿਆ ਰੋਪੜ ਫਿਰ ਦੇਖ ਲੂੰਗਾ।
ਤੂੰ ਕ੍ਰਾਸ ਫੜ ਲੇਗਾ, ਰੂਟਾਵੀਟਰ ਦਾ ਕ੍ਰਾਸ ਦੇ ਦੋ ਬਸ, ਇਹਦਾ ਕਿਹੜਾ ਨੰਬਰ ਹੁੰਦਾ ਕੋਈ।
ਹੂੰ।
ਜੇ ਗਿਆ 400 450 ਦਾ ਆਉਣਾ, ਹੈਪੀ ਨਹੀਂ ਮਿਲ ਜਾਣਾ ਉੱਥੇ ਦੇ ਹਵੇਲੀ ਤੇ, ਜਾਂ ਕ੍ਰਾਸ ਦੇ ਦੇ।
ਠੀਕ ਆ। ਹਵੇਲੀ 'ਚ। ਆਓ, ਜੇ ਮੈਂ ਸ਼ਾਮ ਤੱਕ ਗਿਆ ਫਿਰ ਲਿਆਉਂਗਾ, ਨਹੀਂ ਕੱਲ੍ਹ ਨੂੰ ਫੜ ਲਿਆਉਂਗੇ।
ਹੋਰ ਕਿਆ, ਜੇ ਗਿਆ ਸ਼ਾਮ ਨੂੰ ਫੜ ਲਈ, ਫਿਰ ਕੱਲ ਨੂੰ ਪਵਾ ਦੂੰਗਾ ਮੈਂ ਉਹਤੇ, ਠੀਕ ਨਹੀਂ?
ਹੂੰ। ਆਹੋ। ਹੂੰ। ਹਾਂਜੀ ਪੁੱਤ।
ਕੱਲ ਨੂੰ ਪੈ ਜੂਗਾ। ਠੀਕ ਆ, ਪੱਤਾ ਵੀ ਬਹੁਤ ਆ, ਫਾੜ ਫਾੜ ਮਾਰਨੀ ਪੈਣੀ ਬਾਈ।
ਪੱਤਾ ਤਾਂ ਦੇਖ ਤੂੰ ਕਿਹੜੇ ਹਿਸਾਬ ਨਾਲ ਗਿਰਿਆ ਪਿਆ।
ਪੱਤਾ ਬਹੁਤ ਹੈ, ਫਾੜ ਫਾੜ ਮਾਰਨੀ ਪਊਗੀ।
ਹਜੇ ਵੀ ਅੱਧਾ ਪੱਤਾ ਗਿਰਨੇ ਨੂੰ ਰਹਿੰਦਾ।
ਹੈਂ ਰਹਿੰਦਾ ਜਾਂ ਚੱਲ ਹੁਣ ਕੁਛ ਨਾ ਕੁਛ ਤਾਂ ਗਿਰੇ ਗਿਆ।
ਮੈਂ ਕਿਹਾ ਅੱਧਾ ਪੱਤਾ ਤਾਂ ਖੜਾ ਹਲੇ।
ਇੱਕ ਸਾਲ ਡਰ ਲੱਗਦਾ ਭੱਬੂ ਕੁੱਤਿਆਂ ਤੇ ਉਰੇ।
ਹੂੰ।
ਇਹਨੇ ਵੀ ਰੌਣੀ ਕਰਿਆ ਆਹ।
ਰੌਣੀ ਕਰਿਆ ਮੈਂ ਉਦਣੇ ਕਰਿਆ ਸੀ, ਇਕੱਠਿਆ ਨਹੀਂ।
ਸਾਰਿਆਂ ਨੇ ਬੂਟੇ ਰੌਣੀ ਕਰੇ ਵੇ ਜਿੰਨੇ ਵੀ ਹੈਗੇ ਆ, ਸਭ ਨੇ ਰੌਣੀ ਕਰਤੇ ਵੇ।
ਹੂੰ।
ਪਰ ਬਜਾਈ 2 ਦਿਨ ਦੀ ਫੱਟੇ ਚੱਕ ਤੇ ਲੋਕਾਂ ਨੇ ਖਿੱਚਤਾ ਮੰਡ ਵੀ ਸਾਰੇ ਹੀ, ਮਾੜਾ ਮੋਟਾ ਹੀ ਰਹਿ ਗਿਆ।
ਇਹ ਤਾਂ ਹੈ। ਸਹੀ ਗੱਲ ਆ।
ਇਹਦੀ ਪਰਾਲੀ ਨੀ ਚੱਕ ਹੋਈ ਵੀ, ਸਾਰੀ ਖਿੱਚ ਤੇ, ਸਾਰੇ ਚੱਕ ਤੇ। ਚੱਲ ਦੇਖੀਏ ਹੁਣ ਚੱਲੀਏ ਫਿਰ। ਹੁਣ ਮੈਨੂੰ ਛੱਡ ਮੋਟਰ 'ਤੇ, ਮੈਂ ਕੱਢਾਂ ਬੀਜ ਮਸ਼ੀਨ ਮਤੇ।
ਠੀਕ ਆ।
ਜੇ ਰੇਹ ਪਿਆ ਰਹੇ ਨਾ ਵਿੱਚ ਸਲਾਬਾ ਹੋ ਜਾਂਦਾ ਉਹਨੂੰ, ਸਾਫ਼ ਕਰਨੀ ਪੈਣੀ ਮਸ਼ੀਨ ਉਹ।
ਚੱਲ ਚੱਲਦੇ। ਚੱਲ।
ਚੱਲ ਚੱਲੀਏ। ਹਰੀ ਕੀ ਹਾਲ ਹੈ?
ਠੀਕ ਹੈ ਜੀ, ਠੀਕ ਆ।
ਤੂੰ ਹੁਣ ਇੱਥੇ ਪਥਵਾੜਾ ਸਵਾਨ ਲੱਗਿਆ ਆ?
ਥੋੜਾ ਥੋੜਾ ਪੈ ਜੀ ਇੱਥੋਂ ਇੱਥੋਂ ਨੂੰ।
ਟਰੈਕਟਰ ਕਿੱਥੇ ਨੂੰ ਪਾੜਨਾ? ਇੱਧਰ ਨੂੰ ਕਿੱਧਰ ਆਏ ਨੂੰ ਥੋੜਾ ਲਿਆਣਾ, ਆਏ ਨੂੰ ਲਿਆਣਾ ਖੇਤ ਨੂੰ।
ਗੰਨਾ ਵੱਢ ਕੇ ਆਉਣ ਚੱਲ ਜਾਓ ਫਿਰ।
ਹੈਂ, ਚੱਲ ਸਾਫ਼ ਕਰ ਦੇ ਤੂੰ, 4 ਦਿਨ ਨਹੀਂ ਪਾਥੀਆਂ ਪੱਥੂਗੇ, ਠੀਕ ਨਹੀਂ ਗੱਲ?
ਗੰਨਾ ਵੱਢ ਕੇ। ਔਰ ਚਾਰ ਚਾਰ ਦਿਨ।
ਆ ਕਣਕ ਜੀ ਬੀਜ ਲਈ ਇੱਧਰ ਨੂੰ, ਉੱਧਰ ਪਸੀਨ ਬੀਜ ਹੋ ਗਿਆ।
ਠੀਕ ਹੈ ਜੀ।
ਹਾਂ, ਗੰਨਾ ਵੀ ਸਾਲਾ ਇੱਕ ਰੇੜੀ ਹੋ ਜਾਣੀ, ਪੂਰਾ ਮੋਟਾ ਹੈ ਹੋ, ਇੱਕ ਰੇੜੀ ਹੋ ਜਾਣੀ।
ਰੇੜੀ ਹੋ ਜਾਣੀ। ਇੱਕ ਰੇੜੀ ਹੋ ਜਾਣੀ ਪੂਰੀ। ਹਾਂ, ਆਰਾਮ ਨਾਲ।
ਉਹ ਵਢਾ ਲਾ ਇਹਦਾ ਹੁਣ, ਲਿਆ ਇਹਨਾਂ ਤੇ ਫੜ ਲਿਆ ਜਾ।
ਗੜਾਸਾ ਲਿਆਉਂਦਾ।
ਇੱਥੇ ਢਾਹ ਥੱਲੇ ਦੇਖ ਕੇ ਮਾਰੀ।
ਰਹੀ ਮਾਹੌਲ ਹੌਲੀ ਮਾਰਦਾ।
ਹਾਂ, ਕਿਤੇ ਪੈਰ ਵਢਾ ਲਵਾਂ। ਹੋ ਠੀਕ ਆ, ਢੇਰ ਵੀ ਠਾਉਣੇ ਵਾਲਾ ਹੋ ਗਿਆ ਪਿੱਛੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੱਲ੍ਹ ਕਰ ਦਊਂ।
ਹਾਂ, ਕੱਲ੍ਹ ਨੂੰ ਕਰ ਦੂੰਗਾ।
ਹਾਂ, ਕੱਲ੍ਹ ਕਰ ਦੂੰਗਾ।
ਇਹ ਓਵਰ ਟਾਈਮ ਚੱਲਦਾ ਹੁਣ।
ਓਵਰ ਟਾਈਮ।
ਬਸ ਠੀਕ ਆ, ਓਵਰ ਟਾਈਮ ਹੀ ਲੋਟ ਰਹਿੰਦਾ ਕੰਮ।
ਵਧੀਆ।
ਆਧੀਆ ਉਹਦੀ ਪਊਆ ਆਧੀਆ ਨਹੀਂ ਆਇਆ ਤਾਂ ਆਧੀਆ ਠੇਕਾ ਕਰ ਲੈਂਦਾ ਪਹਿਲੇ ਹੀ ਹੈ।
ਨਾ ਇਹਦਾ। ਹਾਂ, ਹੋਰ ਗੰਨਾ ਗੰਨਾ ਵਿੱਚ ਆ।
ਬਸ ਠੀਕ ਆ, ਫਿਰ ਵੱਢਦੇ ਹੁਣ ਸਾਲੇ ਨੂੰ, ਵੱਢ ਕੇ ਸਿੱਟਦੇ ਉੱਥੇ।
ਵੱਢ ਦੂੰਗੇ।
ਮਿੱਠਾ ਪਿਆ ਗੰਨਾ 85 ਇਹ ਹੋ ਮਿੱਠਾ ਏ।
ਹੈਂ। ਹਾਂ।
ਕਿਆ ਕਰਨਾ ਹੁਣ?
ਉਹ ਕਾ ਬੀਜ ਕੱਢ ਲਵਾਂ ਸਵੇਰੋਂ ਜਾਂ ਲੈ ਗਏ ਨਾ ਵਿੱਚ ਤੇ ਪਹਿਲਾਂ ਸਾਫ਼ ਕਰਿਆ ਇਹ।
ਤੈਨੂੰ ਟੇਕ ਹੈ। ਹਾਂ, ਇੱਕ ਨਾ ਦੇਖੋ ਉਹ ਢੱਕਣ ਲੱਗਿਆ ਬਾਈ ਇਹਦੇ ਪਰ, ਚੋਹ ਅੰਦਰ ਵੀ ਖੜਾਤਾ ਉਧਰ ਰੋਟਾਵੇਟਰ ਅਸੀਂ ਵਿੱਚ ਰੇਹ ਪਿਆ ਅੱਧਾ ਕੁ, ਫੇਰ ਵੀ ਸਲਾਬ ਗਿਆ ਉਹ, ਸਲਾਬੀ ਫੜ ਲਈ।
ਹਾਂ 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 ਹਾਂ, ਫੇਰ ਵੀ ਸਭ ਗਿਆ। ਹਾਂ, ਫੇਰ ਜੇ ਪੁਰਾਣੀ ਰੱਖ ਦੇ।
ਹਾਂ, ਸਵੇਰੇ ਜੇ ਚਾਲੂ ਕਰਿਆ ਅਸੀਂ, ਅੱਧਾ ਥੈਲਾ ਫੇਰ ਪਾਤਾ ਵਿੱਚ, ਉਹ ਨਹੀਂ ਕਿ ਰੇਹ ਪੈਪ 'ਚ ਫਸਿਆ।
ਹਾਂ, ਫਾਸਣਾ ਹੀ ਆ ਨਾ, ਵਿੱਚ ਗਿੱਲਾ ਹੋ ਜਾਂਦਾ।
ਹਾਂ, ਗਿੱਲਾ ਹੋ ਜਾਂਦਾ,
ਅਸੀਂ ਤਾਂ ਸਵੇਰੇ ਜਾ ਕੇ ਖੇਤ ਮਾ ਖਾਲੀ ਕਰਿਆ ਸਾਰਾ ਹੀ, ਪੈਪ ਝਾੜੇ, ਯਾਨੀ ਮੈਂ ਇਹਨੂੰ ਰੇਹ ਨੂੰ ਕੱਢ ਦੇ।
ਖਾਲੀ ਚਾਹੀਦਾ ਜਮਾਂ ਹੀ।
ਅਸਲ ਮੈਂ ਖੇਤ ਮੇ ਨਿਕਲਣਾ ਚਾਹੀਦਾ ਹੁਣ ਕਾਲੀ ਸੀ,
ਇਹ ਨਾ ਹੋਰ ਕਰੇ, ਮੈਂ ਪਤਾ ਕਿਆ ਕਰੇ, ਇਹ ਤਾਂ ਨਾ ਆਪਣੇ ਕੋਲ ਥੈਲੇ ਹੁੰਦੇ ਹੀ ਆ ਖਾਲੀ, ਉੱਥੇ ਖਾਲੀ ਰੇਹ ਕੱਢ ਕੇ ਨਾ ਪਹੀਆ ਘੁਮਾਉਂਦੇ ਮਾੜਾ ਜਾ,
ਉੱਥੇ ਕੱਢ ਲਾ। ਹਾਂ, ਉੱਥੇ ਘੁਮਾਇਆ, ਫਿਰ ਸਾਰੇ ਖਾਲੀ ਕਰੇ। ਮੈਂ ਦੇਖ ਲਾ ਹੁਣ ਫਿਰ ਰੁਕਾਵਟ ਨਾ ਪਵੇ, ਫਿਰ ਜਮਾਂ ਹੀ ਰੁਕਾਵਟ ਨਹੀਂ ਪੈਪ ਨੂੰ ਬੰਦ ਨਹੀਂ ਹੋਇਆ।
ਪਤਾ ਕਿਆ, ਉੱਥੇ 5 ਮਿੰਟ ਦਾ ਕੰਮ ਹੈ, ਪਹੀਆ ਘੁਮਾ ਦੇਵੇ, ਜਿਹੜੇ ਦਾਣੇ ਯਾਰ ਰੇਹ ਹੋ ਗਿਆ ਉਹ ਹੁੰਜਾਂ ਚ ਗੇਰ ਦੇ।
ਹਾਂ ਬਸ ਬਸ, ਹੋਰ ਕੀ ਕਰਨਾ ਤਾਂ ਉੱਥੇ ਨਹੀਂ ਹੋਣਾ ਤਾਂ।
ਜਿਹੜੀ ਸਲਾਹ ਫੜਦਾ ਹੈ ਨਾ, ਉਹ ਫਿਰ ਪੈਪਾਂ 'ਚ ਜੰਮਦੀ ਹੈ।
ਹੋਰ ਆਹ ਬੀਜ ਪਾਇਆ ਸੀ
ਅੱਛਾ, ਸਟਾਰ 325।
20 ਕਿਲੋ ਥੈਲੀ ਸੀ।
ਅੱਛਾ, ਨਵਾਂ ਬੀਜ ਹੈ ਫਿਰ।
ਹਾਂ, ਨਵਾਂ ਬੀਜ ਮਹਿੰਗਾ ਬਹੁਤ ਆ ਪਰ ਹੋ
ਹੂੰ, ਚਲੋ ਵਧੀਆ ਝਾੜ ਆ ਜਾਵੇ, ਗਾਹਾਂ ਨੂੰ ਦਿੱਤੇ ਲੈ ਲੂੰਗੇ।
ਬਸ। ਹੁਣ ਕੱਢ ਲੈਂਦੇ ਮੈਂ ਕਿਹਾ ਇੱਥੇ ਖੁੰਝੇ ਜੇ ਮੈਂ ਬੀਜ ਦੂੰਗੇ ਜਿਹੜਾ ਬਚਿਆ ਪਿਆ ਉੱਥੇ, ਹੁਣ 4 ਕਿੱਲੇ ਬੀਜੋਗੇ, 4 ਬੀਜ ਤੇ ਆਹ ਰਹਿ ਗਿਆ।
ਹਾਂ ਹਾਂ। ਅੱਛਾ,
ਮੈਂ ਕਿਹਾ ਖੁੰਝੇ ਜੇ ਨੂੰ ਬੀਜ ਦੂੰਗੇ, ਬਾਕੀ ਉੱਧਰ ਦੂਆ ਬੀਜ ਦੂੰਗੇ, ਠੀਕ ਨੀ?
ਠੀਕ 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 ਹੈ। ਔਰ ਰੱਖ ਲੈ ਇਹਨੂੰ,
ਹੋਰ ਕਿਆ, ਇਹਨੂੰ ਹੁਣ ਕੱਢ ਲੈਣਾ।
ਕੱਢ ਲੈ ਉੱਥੇ ਖੁੰਝੇ 'ਚ ਵੀ ਗੇਰਨਾ ਹੋਣਾ, ਗਿਰੇ ਆ ਮੰਡੇ 'ਚ।
ਕਿੱਥੇ ਮੰਡ ਚ ਖੁੰਝਿਆਂ ਦੇ ਕੋਲ ਘਰ ਸਵੇਰੋਂ ਲੈ ਜਾਣਾ ਝੋਲਾ ਯਾਰ, ਹੋਰ ਤੇ ਜਦੇ ਕੱਢ ਲੈਣਾ ਜਿਹੜਾ ਹੋਇਆ ਥੋੜਾ ਥੋੜਾ, ਠੀਕ ਨੀ ਗੱਲ?
ਹਾਂ ਹਾਂ, ਇਹਨਾਂ ਦੇ ਲੈ ਜੀ। ਹੂੰ ਹੂੰ ਹੂੰ।
ਇੱਧਰ ਕੱਢ ਲੈਂਦਾ ਖੁੰਝੇ 'ਚ, ਸਾਰੇ ਇਕੱਠਾ ਕਰਕੇ ਇੱਧਰ ਲਿਆਉਣਾ।
ਹਾਂ ਹਾਂ।
ਅਸਲ ਮੈਂ ਜਦ ਆਪਾਂ ਖੜਾਉਂਦੇ ਵੀ ਨਾ ਇਹਨੂੰ, ਇਹਦਾ ਇਲਾਜ ਇਹੀ ਹੈ ਵੀ ਗਰਮ ਪਾਣੀ ਕਰ ਲਓ।
ਹੂੰ। ਅੱਛਾ।
ਜਿੱਦਣ ਸਾਰੀਆਂ ਕਣਕਾਂ ਬੀਜ ਹੋ ਗਈਆਂ, ਮੈਂ ਗਰਮ ਪਾਣੀ ਦੇ ਨਾਲ ਪਿਸਤੌਲ ਧੋ ਇਹਦੇ ਪਰ ਸਾਲਾ ਪੱਟ ਪੱਟ ਕੇ ਮਾਰਦਾ ਜਿਹੜਾ ਨਾਲ ਲੱਗਿਆ ਵਾ ਹੁੰਦਾ ਹੈ ਕਿ ਨਹੀਂ?
ਹਾਂ, ਠੀਕ ਹੈ। ਹਾਂ, ਇਹ ਤਾਂ ਹੈ। ਨਾਲੇ ਪੈਪ ਸਾਫ਼।
ਜਿਹੜੇ ਇੱਕ ਨੇ ਖੜਾ ਦਿੰਦੇ ਆ, ਹੁਣ ਧਿਆਨ ਪਾਇਆ ਪਤਾ ਰੂਸ ਸੁਪਰ ਸੀਡਰ ਇੱਕ, ਉਹ ਕਹਿੰਦਾ ਇਸ ਇੱਕ ਨੇ ਖੜਾਤਾ ਬਾਈ, ਸਾਰਾ ਕੁਝ ਜਾਮ ਹੋ ਗਿਆ, ਪੱਟ ਕੇ ਨਵੀਆਂ ਪਈਆਂ ਗਰਾਰੀਆਂ ਜਿਹੀਆਂ ਜਿਹੜੀਆਂ ਹੁੰਦੀਆਂ, ਸਾਰੀਆਂ ਨਵੀਆਂ ਪਈਆਂ, ਨਵੇਂ ਦੀਆਂ।
ਹਾਂ, ਫੇਰ ਨਾ ਨਾ, ਸਫਾਈ ਤਾਂ ਚਾਹੀਦੀ ਹੈ।
ਸਫਾਈ ਜ਼ਰੂਰੀ ਹੈ।
ਸਫਾਈ ਚਾਹੋ ਅੰਦਰ ਵੀ ਖੜਦੀ ਹੋਵੇ ਚੀਜ਼, ਨਹੀਂ ਇੱਕ ਵਾਰ ਸਾਫ਼ ਕਰੋ ਪਹਿਲਾਂ।
ਹਾਂ ਬਸ ਬਸ, ਤੇ ਸੋਹਣਾ ਟਾਈਮ ਨਾਲ ਨਿਬੜ ਗਿਆ ਕੰਮ ਹੁਣ, ਸਾਜਰੇ ਗਏ ਕਰਕੇ ਨਿਬੜ ਗਿਆ।
ਹਾਂ ਹਾਂ, ਸਾਝੇ ਜਾਣ ਕਰਕੇ।
ਹਾਂ, ਸਾਜਰੇ ਚਲੇ ਗਏ।
ਹੂੰ ਹੂੰ। ਨਾ ਨਾ, ਵਧੀਆ।
ਹੈਗਾ ਹਾਂ 5 ਕਿਲੋ 7 5 7 ਕਿਲੋ ਬੀਜ ਬਚਿਆ।
ਇੱਥੇ ਉਹ ਹੈਗਾ, ਇਹ ਢੱਕਣ ਜਿਹਾ ਖੋਲ ਲਾ।
ਇਹ 4.25 ਕਿੱਲੇ ਹੈ।
ਅੱਛਾ,
ਹੁਣ 4.25 ਕਿੱਲੇ ਮਤੇ ਲਾ ਲਾ ਤੂੰ ਹਿਸਾਬ, 4.25 ਕਿੱਲਿਆਂ ਮਤੇ ਬਚਿਆ ਏ ਆਹ ਬੀਜ ਬਚਿਆ 10 ਥੈਲੀਆਂ ਮਤੇ।
2 ਕੁਇੰਟਲ ਚੋਂ।
ਹਾਂ, 2 ਕੁਇੰਟਲ ਚ ਤੇ
ਠੀਕ ਹੈ।
ਹੁਣ ਸਵਾ ਚ ਕਿੰਨੇ ਦੇ ਪੈ ਗਿਆ ਬੀਜ ਤੇ ਕਿੰਨੀ ਪੈ ਗਈ
ਚਾਰ ਆ ਬਸ ਹੋਊਗਾ 45 ਦੀ ਔਸਤ ਆ ਗਈ, 45 ਕਿਲੋ ਦੇ ਕਿਹੜਾ।
ਹੈ? ਬਾ ਇੰਨਾ ਇੰਨਾ ਕੁ ਪੈ ਗਿਆ ਹੋਣਾ।
ਹਾਂ, 45 46, 45 46 ਪੈ ਗਿਆ।
ਹਾਂ,
ਬਹੁਤ ਹੈ ਨਾ, ਚਾਹੀਦਾ ਇੰਨਾ ਤਾਂ।
ਉਹ ਆਏ ਆ ਥੋੜਾ ਜਿਹਾ ਵੱਧਾ ਹੀ ਚਾਹੀਦਾ ਯਾਰ, ਫਿਰ ਦੇਖੀ ਜਾਂਦੇ ਪੱਟ ਪੱਟ ਕੇ ਜੰਮਿਆ ਨਹੀਂ ਸਾਲਾ, ਘਾਟਾ ਛਿੱਡਾ ਜਾਂ ਆਏ ਆ ਆਏ ਆ, ਹੈ ਕਿ ਨਹੀਂ?
ਹੂੰ ਹੂੰ। ਇਹ ਤਾਂ ਹੈ। ਹੂੰ ਹੂੰ।
ਹਾਂ, ਇੱਕਣੀ ਰੇ ਨਿਕਲ ਜਾਣਾ ਚੱਲ।
ਹਲੋ ਆ ਜੂਗਾ ਆਪਣੀ ਵਾਲਾ ਵੀ ਆ ਜਿਹੜਾ।
ਨਾ ਨਾ, ਗਿੱਲਾ ਹੈ ਤਾਂ ਇਹਦਾ ਹੁਣ ਇਕੱਠਾ ਹੀ ਬੀਜੂਗਾ, ਉੱਥੋਂ ਨੂੰ ਕੱਢ ਲੂੰਗੇ।
ਅੱਛਾ। ਠੀਕ।
ਉਹਦੇ ਉੱਥੋਂ ਰਸਤਾ ਹੈਗਾ, ਉੱਥੋਂ ਨੂੰ ਕੱਢ ਲੂੰਗਾ।
ਹਾਂ ਹਾਂ।
ਹੁਣ ਆਦਾ ਉੱਥੇ ਪਾਣੀ ਪੈ ਗਿਆ ਨਾ ਉੱਦਣ, ਨਹੀਂ ਤਾਂ ਬੀਜ ਹੋਣਾ ਤਾਂ ਇਹ।
ਠੀਕ ਠੀਕ ਹੈ। ਹਾਂ ਹਾਂ ਹਾਂ।
ਹੁਣ ਝੱਲੀਆਂ ਵਾਲਾ ਵੀ ਰੌਣੀ ਕਰਿਆ ਪਿਆ,
ਅੱਛਾ। ਹਾਂ।
ਝੱਲੀਆਂ ਵਾਲਾ ਯਾਰ ਇਕੱਠਾ ਹੀ ਬੀਜ ਦੂਗੇ ਯਾਰ।
ਹਸਵੀਰ ਹੁਣ।
ਹੈਂ, ਖਾਸ ਵੀ ਟਰੈਕਟਰ ਧੋਣ ਗਿਆ ਕੱਲ ਨਗਰ ਕੀਰਤਨ ਹੈ।
ਹਸਵੀਰ। ਅੱਛਾ, ਨਗਰ ਕੀਰਤਨ ਕਰਕੇ, ਠੀਕ ਹੈ।
ਹੁਣ ਟਰੈਕਟਰ ਧੋਣ ਚਲੇਗਾ ਤਾਂ ਹੀ ਤਾਂ ਹੁਣ ਰੌਲਾ ਨਹੀਂ ਪਈਆਂ ਯਾਰ।
ਹਾਂ ਹਾਂ।
ਹੁਣ ਟਰੈਕਟਰ ਉਹਨੇ ਨਾ ਸਰਵਿਸ ਸਟੇਸ਼ਨ ਬੰਦ ਕਰ ਦੇਣਾ ਇੰਨੇ ਨੂੰ।
ਹਾਂ।
ਹੁਣ ਲੱਗ ਜਾਂਦੇ ਆ 5 ਵਜੇ ਤੋਂ ਬਾਅਦ, 4 ਵਜੇ ਤੋਂ ਬਾਅਦ।
ਦੂਆ ਦੂਆ ਦਿਨ ਲੈ ਜਾਣਾ।
ਦੂਆ ਨਹੀਂ ਲਿਆਣਾ, ਦੂਏ ਨਾਲ ਹੁਣ ਸਾਡਾ ਸੁਹਾਗਾ ਮਾਰਨੇ ਨੂੰ ਪਿਆ ਗੰਨੇ ਪਰ, ਜਾਂ ਸੁਹਾਗਾ ਹੀ ਮਾਰਨਾ ਗੰਨੇ ਪਰ।
ਹਾਂ। ਆਹੋ, ਸੱਚਾ ਜੀ, ਸੋਕਾ ਮਾਰ ਦੋ।
ਇੱਕ ਭੇਜ ਦੇਣਾ ਯਾਰ ਆ ਬੜਾ, ਠੀਕ ਨੀ ਗੱਲ?
ਠੀਕ ਹੈ। ਹਾਂ ਹਾਂ।
ਆਹ ਦੇਣੇ ਵਾਲਾ ਕੰਮ ਨਹੀਂ ਹੈਗਾ, ਇਹ ਮੁੜਨਾ ਨਹੀਂ ਪਿੰਡਾਂ 'ਚ, ਠੀਕ ਨੀ ਗੱਲ?
ਹਾਂ, ਇਹ ਪਿੰਡਾਂ 'ਚ ਨਹੀਂ ਮੁੜਨਾ ਹੈਗਾ। ਇਹ ਤਾਂ ਹੈ।
ਇਹ ਨਹੀਂ ਮੁੜਨਾ ਹੈਗਾ।
ਹੂੰ ਹੂੰ ਹੂੰ।
ਮੈਂ ਵੀ ਕਿਤੇ ਚੜ ਜੂ ਕੋਲ ਤੂੰ ਕੋਲ ਕੰਧਾ ਕੋਲ ਢਾਉਂਗੇ, ਠੀਕ ਨੀ ਗੱਲ?
ਨਾ।
ਜਿਹੜਾ ਬੰਦਾ ਚਲਾ ਸਕਦਾ ਉਹਨੂੰ ਬੜੇ ਨੂੰ ਉਹੀ ਚਲਾ ਸਕਦਾ।
ਹਾਂ ਹਾਂ ਹਾਂ।
ਹਾਂ, ਦੂਏ ਨਾਲ ਹੁਣ ਕੱਲ੍ਹ ਨੂੰ ਸੁਹਾਗਾ ਮਾਰੂ, ਵੱਟਾਂ ਪਾਊਂ ਫੋੜ ਨਾਲ।
ਠੀਕ ਆ।
ਦੂਆ ਸਾਲਾ ਸਲਫ ਨੀ ਚੱਕੀ ਅੱਗੇ ਖੜਾ ਕਰਦਾ ਉਹ।
ਅੱਛਾ।
ਉਹ ਅੱਜ ਨਾਰਾਜ਼ ਹੋ ਗਿਆ, ਬੜੇ ਨੂੰ ਕੱਢੀ ਜਾਂਦਾ, ਮੈਨੂੰ ਕੱਢਦੇ ਹੀ ਨਹੀਂ।
ਚੱਲ।
ਮੈਂ ਲੱਗਿਆ ਸਲਫ ਮਾਰੂ, ਸਟਾਰਟ ਹੀ ਨਹੀਂ ਹੋਇਆ।
ਹੂੰ।
ਉਹਦੀ ਬੈਟਰੀ ਚਾਰਜ ਲਾਉਂਦਾ ਹੈ।
ਸੁਬਹ ਸਵੇਰੇ 8 ਫੁੱਟਾ ਨਾਰਮਲ ਹੈ, ਜਦੀ ਕਹਿੰਦੇ 9 ਫੁੱਟਾ ਲੈ ਲਓ ਤਾਂ ਉੱਡਾ ਵਾਲੇ ਦਾ ਫਾਇਦਾ ਨਹੀਂ ਕੋਈ, ਹੈ ਨਾ?
9 ਫੁੱਟ, 8 ਫੁੱਟ ਸਭ ਤੇ ਲੋਟ।
8 ਫੁੱਟਾ ਠੀਕ ਹੈ। ਹਾਂ
ਇੱਕ ਤਾਂ ਕੰਧਾਂ ਕੋਲੇ ਬੰਦ ਬੰਦ ਵਾਲੇ ਹੈ ਕਿ ਨਹੀਂ?
ਹਾਂ ਹਾਂ। ਇੱਕ ਉਹ ਜੋ ਯਾਰ ਰਸਤੇ ਆਪਣੇ ਕਿਹੜੇ ਆ?
ਉਹੀ ਤੈਨੂੰ ਦੱਸਦਾ।
ਆਹ ਸਾਈਡ ਸੂਡ 'ਤੇ ਦੇਣ ਪਰ ਔਖਾ ਹੋ ਜੂਗਾ, ਅਸੀਂ ਇੰਨੀ ਦੂਰ ਨੂੰ ਲੈ ਕੇ ਗਏ ਆ।
ਹਾਂ, ਨਹੀਂ ਆਉਂਦੀ ਬਾਈ, ਇਹ ਸਾਰਾ ਟਾਇਰ ਦੇ ਪਿੱਛੇ ਨਹੀਂ ਰਹਿ ਜਾਂਦਾ ਹਨਾ।
ਬੜਾ ਹੁੰਦਾ, ਐਡਜਸਟਮੈਂਟ ਨਹੀਂ ਆਉਂਦੀ ਪਹਿਲਾਂ ਤਾਂ। ਹਾਂ ਹਾਂ, ਥੋੜ੍ਹਾ ਹੀ ਫਰਕ ਰਹਿੰਦਾ ਬਸ, ਥੋੜ੍ਹਾ ਹੀ ਫਰਕ ਪੈਂਦਾ ਬਸ।
ਦੇਖ ਤਾਂ ਕਿੰਨਾ ਕੁ ਵਜੇ ਆ,
ਬਾਹੀ ਹੈ।
ਹੈਗਾ 7 ਕਿੱਲੋ, 7 ਕਿੱਲੋ ਹੀ ਹੈ, ਇੰਨਾ ਕੁ ਹੈ।
ਹਾਂ, ਇੰਨਾ ਹੋਊਗਾ। 7-8 ਕਿੱਲੋ ਹੀ ਹੈ। ਹੂੰ ਹੂੰ।
ਗੈਸੇ ਦੱਸਿਆ ਤੈਨੂੰ ਮੈਂ ਵੀ ਇੰਨਾ ਕੁ ਹੋਊਗਾ।
ਇਹ ਤਾਂ
ਹਾਂ, ਆ ਵੀ ਕੱਢ ਦਵਾਂ, ਆ ਵੀ ਕੱਢ ਦੇ ਦਵਾਂ।
ਹਾਂ ਯਾਰ ਹੈਗਾ, ਇਹ ਵੀ ਕਰ ਲੈ।
ਪਸੀਨੇ ਤਾਂ ਵਧੀਆ ਜੰਮਿਆ ਹਨਾ।
ਮਰਸੀਨ ਵਧੀਆ ਮੈਂ ਨਾ। ਹਾਂ ਹਾਂ। ਮਸ਼ੀਨ ਫਿਰ ਯਾਰ ਇੱਕ ਬੱਚਾ ਜੀ ਤੰਗ ਕਰਦਾ ਜ਼ਿਆਦਾ।
ਗਾਇ ਬੱਚਿਆਂ ਨੇ ਤੰਗ ਕਰੇ ਪਏ ਯਾਰ, 2-3 ਲੱਗ ਗਏ ਵਿੱਚ ਨੂੰ, 2-3 ਜਗ੍ਹਾ ਲੱਗ ਗਿਆ।
ਅੱਛਾ। ਹੂੰ ਹੂੰ।
ਅੱਜ ਸਾਹਿਬ ਜੀ ਦਾ ਕੰਮ ਜਿਹਾ ਪਈ ਉੱਧਰ, ਉਹਦੀ ਮਸ਼ੀਨ ਨਹੀਂ ਲੋਟ ਆਉਂਦੀ, ਪਤਾ ਨਹੀਂ ਕਿਆ ਹੋਇਆ ਪਿਆ।
ਅੱਛਾ, ਇਹ ਉੱਥੇ ਲੱਗੇ ਪਏ ਇੱਦਾਂ ਹੀ।
ਹਾਂ, ਦੋ ਲੈ ਦੋ ਗੇੜੇ ਲਾਏ ਵੇ ਆ, ਉੱਥੇ ਪਤਾ ਨਹੀਂ ਕਿਆ ਕਰੀ ਜਾਂਦੇ ਆ।
ਅੱਛਾ।
ਪਤਾ ਨਹੀਂ ਕੋਈ ਗਰਾਰੀ ਗਰੂਰੀ ਨਹੀਂ ਕੰਮ ਕਰਦੀ, ਪਤਾ ਨਹੀਂ ਕੀ ਚੱਕਰ। ਤੁਸੀਂ ਬੀਜਤੀ ਛਿੱਟਾ ਦੇ ਗਈ, ਵਧੀਆ ਛਿੱਟਾ ਜੇ ਗਿੱਲ ਹੋਵੇ।
ਵੀ ਤੀ ਛਿੱਟਾ ਦੇ ਦਿੱਤਾ। ਹਾਂ, ਛਿੱਟਾ ਦੇ ਦਿੰਦਾ ਹੁਣ ਆਪਾਂ ਕਹਿੰਦਾ ਪਾ ਦਿੰਦਾ ਏ।
ਆਹੋ,
ਰੋਟਾ ਬੇਟਾ ਪਾ ਦੇਣਾ।
ਹੋਰ ਕਿਆ। ਚੱਲ ਠੀਕ ਆ ਫਿਰ ਜੀ, ਚੰਗਾ ਜੀ, ਮਿਲਦੇ ਸਵੇਰ ਨੂੰ, ਸਤਿ ਸ੍ਰੀ ਅਕਾਲ।
ਕੰਮ ਨਿਬੜਦਾ। ਹਾਂ। ਸਤਿ ਸ੍ਰੀ ਅਕਾਲ।